ਤੇਰਾਂ ਜਨਵਰੀ ਨੂੰ ਲੋਹੜੀ ਦਾ ਤਿਉਹਾਰ ਸ਼ਰਧਾ ਭਾਵਨਾ ਨਾਲ ਪੂਰੇ ਪੰਜਾਬ ਵਿੱਚ ਮਨਾਇਆ ਗਿਆ। ਜਿੱਥੇ ਲੋਹੜੀ ਦੇ ਤਿਉਹਾਰ ਤੇ ਪਹਿਲਾਂ ਮੁੰਡਿਆਂ ਦੀ ਲੋਹੜੀ ਜਾਂ ਮੁੰਡਿਆਂ ਦੇ ਵਿਆਹ ਦੀ ਲੋਹੜੀ ਪਾਈ ਜਾਂਦੀ ਸੀ, ਉੱਥੇ ਹੁਣ ਵਕਤ ਦੇ ਨਾਲ-ਨਾਲ ਲੜਕੀਆਂ ਦੀ ਲੋਹੜੀ ਮਨਾਈ ਗਈ। ਇਸ ਤਿਉਹਾਰ ਦੇ ਸੰਬੰਧ ਵਿੱਚ ਸ਼ਹਿਰ ਵਾਸੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਹੋਏ ਆਖਿਆ ਕਿ ਤੇਰਾਂ ਜਨਵਰੀ ਲੋਹੜੀ ਵਾਲੇ ਦਿਨ ਮੌਸਮ ਖਰਾਬ ਰਹਿਣ ਨਾਲ ਪਤੰਗਬਾਜ਼ੀ ਸਹੀ ਢੰਗ ਨਾਲ ਨਹੀਂ ਹੋ ਸਕੀ ਅਤੇ ਉਹਨਾਂ ਨੇ ਆਖਿਆ ਕਿ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਮੌਸਮ ਸਾਫ਼ ਹੋਣ ਦੀ ਉਮੀਦ ਹੈ ਅਤੇ ਪਤੰਗਬਾਜ਼ੀ ਵੀ ਕਾਫੀ ਹੋਵੇਗੀ। ਇਸ ਦੇ ਨਾਲ-ਨਾਲ ਸ਼ਹਿਰ ਵਾਸੀਆਂ ਨੇ ਸਮੂਹ ਲੋਕਾਂ ਅਤੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਅਤੇ ਨਾਲ-ਨਾਲ ਉਹਨਾਂ ਨੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਕਿ ਪ੍ਰਸ਼ਾਸਨ ਵੱਲੋਂ ਜਿਹੜਾ ਕਦਮ ਚੁੱਕ ਕੇ ਚਾਈਨਾ ਡੋਰ ਦੀ ਵਿਕਰੀ ਉੱਪਰ ਪਾਬੰਦੀ ਲਗਾਈ ਗਈ ਹੈ, ਇਹ ਇੱਕ ਸ਼ਲਾਘਾਯੋਗ ਕਦਮ ਹੈ।
ਮਗਰ ਮਹਾਰਾਜ ਨੇ ਅੱਜ ਧੁੱਪ ਵੀ ਲਗਾਈ ਏ ਬੱਚਿਆਂ ਦਾ ਸ਼ੌਂਕ ਮਗੀ ਪੂਰਾ ਕਰਨ ਵਾਸਤੇ ਗੁੱਡੀਆਂ ਦੀ, ਤੇ ਇਹ ਇੱਕ ਤਿਉਹਾਰ ਸਾਂਝਾ ਮਗੀ ਬਣਿਆ ਗਿਆ ਵਾ, ਖੁਸ਼ੀਆਂ ਭਰਿਆ ਤੇ ਬੱਚਿਆਂ ਦੀਆਂ ਰੌਣਕਾਂ ਵਾਸਤੇ। ਅੱਜ ਦੇਖਿਆ ਗਿਆ ਕਿ ਮਾਲਕ ਵੀ ਅੱਜ ਖੁਸ਼ ਹੋਇਆ ਇਸ ਵਾਸਤੇ ਕਿ ਇਹਨੇ ਧੁੱਪ ਮਗੀ ਅੱਜ ਇੱਥੇ ਚੜਾਈ ਏ। ਕਿੰਨੇ ਮਤਲਬ ਕਿੰਨੇ ਦਿਨਾਂ ਤੋਂ ਇੱਥੇ ਧੁੰਦ ਚੱਲਦੀ ਪਈ ਸੀ। ਇਹ ਇੱਕ ਤਿਉਹਾਰ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਆਵੇ। ਇਤਿਹਾਸ ਇੱਕ ਹੋਰ ਰਚਿਆ ਗਿਆ ਜਿਹੜਾ ਸਾਡਾ ਮਕੀ ਰਾਮ ਮੰਦਿਰ ਮਕੀ ਬਣਿਆ ਬਾਈ ਤਰੀਕ ਨੂੰ, ਉਸ ਦਿਨ ਵੀ ਇਹੋ ਹੀ ਮਕੀ ਰੌਣਕਾਂ ਪੂਰੇ ਮਕੀ ਹਿੰਦੁਸਤਾਨ 'ਚ ਨਜ਼ਰ ਸਾਨੂੰ ਆਉਣਗੀਆਂ ਕਿ ਉਸ ਦਿਨ ਦੀਵਾਲੀ ਦਾ ਸਾਡੇ ਹਿੰਦੁਸਤਾਨ 'ਚ ਇੱਕ ਮਾਹੌਲ ਇੱਥੇ ਬਣੇਗਾ।
ਲੋਹੜੀ ਦੇ ਤਿਉਹਾਰ 'ਤੇ ਇਹ ਕਹਿਣਾ ਚਾਹੁੰਦੇ ਵੀ ਅੱਜ ਕੱਲ੍ਹ, ਪਹਿਲੇ ਜ਼ਮਾਨੇ 'ਚ ਕੁੜੀਆਂ ਮੁੰਡਿਆਂ 'ਚ ਫਰਕ ਹੁੰਦਾ ਸੀ, ਅੱਜ ਕੱਲ੍ਹ ਕੋਈ ਫਰਕ ਨਹੀਂ ਹੈ। ਲੋਕੀ ਕੁੜੀਆਂ ਔਰ ਮੁੰਡੇ ਦੇ ਬਰਾਬਰ ਲੋਹੜੀ ਪਾਉਂਦੇ ਆ ਤੇ ਖੁਸ਼ੀ ਦਾ ਤਿਉਹਾਰ ਹੈ ਤੇ ਪਰਮਾਤਮਾ ਹਮੇਸ਼ਾ ਸਭ ਨੂੰ ਖੁਸ਼ੀਆਂ ਦਾ ਹੀ ਲਿਆਏ। ਨੂੰ ਆਮ ਡੋਰ ਵਰਤਣੀ ਜਿਹੜੀ ਤੋਂ ਅੱਜ ਤੋਂ ਪਹਿਲਾਂ ਕਾਫੀ ਸਾਲ ਪਹਿਲਾਂ ਚੱਲਦੀ ਸੀ, ਉਹੀ ਡੋਰ ਯੂਜ਼ ਕਰਨੀ ਚਾਹੀਦੀ ਹੈ। ਉਹ ਯੂਜ਼ ਦਾ ਕੋਈ ਖਤਰਾ ਨਹੀਂ ਹੈ।
ਬਹੁਤ ਅੱਛਾ ਹੈ। ਪਹਿਲੇ ਡਿਫਰੈਂਸ ਕਰਦੇ ਸੀ, ਹੁਣ ਅੱਜ ਕੱਲ੍ਹ ਨਹੀਂ ਕਰਦੇ ਹੈਗੇ। ਹੁਣ ਦ- ਮੁੰਡੇ ਕੁੜੀਆਂ ਦੋਨੋਂ ਬਰਾਬਰ ਹੈ ਤੇ ਸ- ਦੋਨਾਂ ਦੀ ਲੋਕ ਪ੍ਰੋਪਰ ਲੋਹੜੀ ਮਨਾਉਂਦੇ ਹੈਗੇ ਆ।
ਹਰ ਫੰਕਸ਼ਨ।
ਉਹ ਬਹੁਤ ਹਾਰਮਫੁਲ ਹੈਗੀ ਆ। ਉਹ ਡੋਰ ਤੇ ਬਿਲਕੁਲ ਯੂਜ਼ ਨਹੀਂ ਕਰਨੀ ਚਾਹੀਦੀ। ਜਿਹੜੀ ਪੁਰਾਣੇ ਕਰਦੇ ਹੁੰਦੇ ਸੀ ਡੋਰ ਯੂਜ਼, ਉਹ ਹੀ ਕਰਨੀ ਚਾਹੀਦੀ ਹੈਗੀ।
ਇੰਜੋਏ ਜੀ, ਇੰਜੋਏ ਥੋੜ੍ਹਾ ਜਿਹਾ ਫਿੱਕਾ ਰਹਿ ਗਿਆ ਐਰਕੀ। ਪਿਛਲੀ ਵਾਰ ਤੇ ਬਹੁਤ ਜ਼ਿਆਦਾ ਵਧੀਆ ਸੀ, ਪਰ ਐਰਕੀ ਗੌਰਮੈਂਟ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਆ ਤੇ ਦੇਣਾ ਵੀ ਚਾਹੀਦਾ। ਚਾਈਨਾ ਡੋਰ ਨੂੰ ਹਮੇਸ਼ਾ ਲਈ ਬੰਦ ਕਰਨਾ ਚਾਹੀਦਾ, ਜਿਹੜੀ ਇਹ ਜੀਵ ਜੰਤੂਆਂ ਲਈ ਤੇ ਬੱਚਿਆਂ ਲਈ, ਕਿਉਂਕਿ ਇਹਦੇ ਨਾਲ ਤੇ ਜੀਵ ਜੰਤੂ ਵੀ ਨਹੀਂ ਬਚੇ, ਪੰਛੀ ਵੀ ਨਹੀਂ ਬਚੇ ਤੇ ਬੱਚੇ ਵੀ ਨਹੀਂ ਬਚੇ, ਉਡਾਣ ਵਾਲਾ ਵੀ ਨਹੀਂ ਬਚਿਆ। ਇਹਦੇ ਨਾਲ ਜਿਹੜਾ ਮਜ਼ਾ ਸੀ ਉਹ ਮਰ ਗਿਆ ਵਾ। ਜਿਹੜਾ ਡੋਰ ਦਾ ਮਜ਼ਾ ਆ, ਉਹ ਸਿਰਫ ਰਵਾਇਤੀ ਡੋਰ, ਸਾਡੀ ਮਾਝੇ ਵਾਲੀ ਡੋਰ, ਧਾਗੇ ਦਾ ਹੀ ਮ- ਧਾਗੇ ਦਾ ਹੀ ਮਜ਼ਾ ਆ। ਛੋਟੇ ਛੋਟੇ ਬੱਚੇ ਆ, ਮੇਰੇ ਵੀਰ ਆ, ਮੇਰੇ ਭਰਾ ਆ, ਇਹ ਸਾਰੇ ਜਾਣਿਆਂ ਨੂੰ ਮੈਂ ਕਿਹਾ ਆ ਕਿ ਤੁਸੀਂ ਸਿਰਫ ਧਾਗੇ ਵਾਲੀ ਡੋਰ ਨਾਲ ਹੀ ਇੰਜੋਏ ਕਰਨਾ ਆ।
ਆਸ ਕਰਦਾ ਹਾਂ ਕਿ ਇਹ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਅੱਜ ਦੇ ਮੌਕੇ 'ਤੇ ਇਹੋ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਧਾਗੇ ਵਾਲੀ ਡੋਰ ਨਾਲ ਗੁੱਡੀ ਉਡਾਉਣੀ ਚਾਹੀਦੀ ਆ, ਕਿਉਂਕਿ ਸਾਡੇ ਜਿਹੜੇ ਪੰਜਾਬੀ ਭਰਾ ਵਾ, ਜਿਹੜੇ ਇੱਥੇ ਪੰਜਾਬ 'ਚ ਕੰਮਕਾਰ ਕਰਦੇ ਆ, ਇੱਕ ਤਾਂ ਉਹਨਾਂ ਦਾ ਹੌਸਲਾ ਵਧੂਗਾ, ਉਹਨਾਂ ਦਾ ਕਾਰੋਬਾਰ ਵਧੂਗਾ ਅਤੇ ਇੱਕ ਸਾਨੂੰ ਚਾਈਨਾ ਡੋਰ ਦਾ ਬਾਈਕਾਟ ਕਰਨਾ ਚਾਹੀਦਾ ਵਾ। ਨੁਕਸਾਨਦੇਹ ਆ, ਪੰਛੀਆਂ ਵਾਸਤੇ ਵੀ ਆ ਅਤੇ।
ਸਾਡੇ ਆਪਣੇ ਜਿਹੜੇ ਵੀਰ ਭਰਾ ਵਾ, ਜਿਨ੍ਹਾਂ ਦੇ ਗਲਾਂ ਦੇ ਵਿੱਚ ਪੈ ਕੇ ਇੰਜਰੀ ਹੋ ਜਾਂਦੀ ਆ, ਉਹਨਾਂ ਵਾਸਤੇ ਵੀ ਬਹੁਤ ਨੁ- ਨੁਕਸਾਨਦੇਹ ਆ। ਇਸ ਕਰਕੇ ਧਾਗੇ ਵਾਲੀ ਡੋਰ ਨਾਲ ਹੀ ਗੁੱਡੀ ਉਡਾਉਣੀ ਚਾਹੀਦੀ ਆ।
ਤੇ ਹਵਾ ਸਵੇਰ ਦੀ ਤੇ ਚੱਲ ਨਹੀਂ ਰਹੀ ਸੀ, ਹੁਣ ਹਵਾ ਚੱਲੀ ਆ ਤੇ ਸਾਰੇ ਜਣੇ ਇੰਜੋਏ ਕਰ ਰਹੇ ਆ ਲੋਹੜੀ ਦੀ। ਤੇ ਚਾਈਨਾ ਡੋਰ ਦਾ ਸਾਰੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਨੂੰ ਪਰਹੇਜ਼ ਕਰਨਾ ਚਾਹੀਦਾ। ਚਾਈਨਾ ਡੋਰ ਤੋਂ ਜਿੰਨਾ ਸਾਰੇ ਜਣੇ ਦੂਰ ਰਹਿਣਗੇ, ਸਭ ਵਧੀਆ ਰਹੇਗਾ।
ਅੱਜ ਦਾ ਜਿਹੜਾ ਲੋਹੜੀ ਦਾ ਤਿਉਹਾਰ ਹੈ, ਇਹ ਤੇ ਚਲੋ ਲੋਕ ਬੜੇ ਧੂਮਧਾਮ ਨਾਲ, ਇਹ ਅਸਲ ਖਾਣ ਪੀਣ ਵਾਲਾ ਤਿਉਹਾਰ ਹੁੰਦਾ ਤੇ ਪੰਜਾਬ ਦੇ ਲੋਕ ਖਾਣ ਪੀਣ ਦੇ ਅੱਗੇ ਬੜੇ ਸ਼ੌਕੀਨ ਹੁੰਦੇ ਆ ਔਰ ਪਤੰਗਬਾਜ਼ੀ ਵੀ ਹੁੰਦੀ ਹੈ। ਪਤੰਗਬਾਜ਼ੀ ਅੱਜ ਹਵਾ ਘੱਟ ਹੋਣ ਕਰਕੇ ਥੋੜ੍ਹਾ ਜਿਹਾ ਨਜ਼ਾਰਾ ਘੱਟ ਰਿਹਾ।
ਤੇਰਾਂ ਜਨਵਰੀ ਨੂੰ ਲੋਹੜੀ ਦਾ ਤਿਉਹਾਰ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਗੱਲ ਕਰੀਏ ਪਤੰਗਬਾਜ਼ੀ ਦੇ, ਪਰ ਪਤੰਗਬਾਜ਼ੀ ਸਹੀ ਤਰੀਕੇ ਨਾਲ ਨਹੀਂ ਹੋ ਸਕੀ ਕਿਉਂਕਿ ਮੌਸਮ ਸਹੀ ਨਹੀਂ ਸੀ। ਜਦੋਂ ਲ- ਅਸੀਂ ਵੱਖ-ਵੱਖ ਥਾਵਾਂ ਤੇ ਲੋਕਾਂ ਨਾਲ ਗੱਲ ਕੀਤੀ, ਉਹਨਾਂ ਨੇ ਆਖਿਆ ਕਿ ਮੌਸਮ ਸਹੀ ਨਾ ਹੋਣ ਕਰਕੇ ਅੱਜ ਸ਼ਨੀਵਾਰ ਵਾਲੇ ਦਿਨ ਤਾਂ ਪਤੰਗਬਾਜ਼ੀ ਨਹੀਂ ਹੋਈ, ਪਰ ਜਿਹੜਾ ਚੌਦਾਂ ਤਰੀਕ ਨੂੰ ਮਾਘੀ ਵਾਲਾ ਦਿਨ ਆ ਰਿਹਾ, ਉਸ ਤੋਂ ਉਹਨਾਂ ਨੂੰ ਪੂਰੀ ਆਸ ਹੈ ਕਿ ਪਤੰਗਬਾਜ਼ੀ ਮੌਸਮ ਵੀ ਸਹੀ ਹੋਏਗਾ, ਪਤੰਗਬਾਜ਼ੀ ਵੀ ਸਹੀ ਹੋਏਗੀ। ਨਾਲ ਹੀ ਉਹਨਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਸਾਨੂੰ ਜਿਹੜੀ ਚਾਈਨਾ ਡੋਰ ਹੈ ਉਹਦੀ ਵਰਤੋਂ ਨਹੀਂ ਕਰਨੀ ਚਾਹੀਦੀ ਅਤੇ ਆਪਣੀ ਰਵਾਇਤੀ ਡੋਰ ਨਾਲ ਪਤੰਗਬਾਜ਼ੀ ਕਰਨੀ ਚਾਹੀਦੀ ਹੈ। ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ, ਅੰਮ੍ਰਿਤਸਰ Fastway khabarnama ਲਈ।
ਨਸ਼ੇ ਦੇ ਰੋਗੀ ਸਾਡੇ।